ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਵਧੀਏ ਤਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਇੱਕ ਦਿਨ ਕਿ PUNJAB ਦੇ ਵਿੱਚ ਲੀਡਰ ਸਾਡੇ, ਜਾਂ ਸਿੱਧਾ ਸਿੱਧਾ ਮੈਂ ਕਹਿ ਹੀ ਦਿੰਦਾ ਕਿ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸੀਗੇ ਕਿ ਇੱਥੇ ਤਾਂ ਗੋਰੇ ਜਿਹੜੇ ਨੇ ਉਹ ਨੌਕਰੀਆਂ ਕਰਨ ਆਇਆ ਕਰਨਗੇ। ਤੇ ਮੈਂ ਕਿਹਾ ਸੀ ਉਦਣ ਤੁਹਾਡੇ ਨਾਲ ਚਰਚਾ ਕਰਦਿਆਂ ਹੋਇਆਂ, ਭਾਈ ਗੋਰੇ ਛੱਡੋ, ਜਿਹੜੇ PUNJAB ਤੋਂ ਲੋਕ ਵਿਦੇਸ਼ਾਂ ਦੇ ਵੱਲ ਘਾਹਾਂ ਘੱਤੇ ਨੇ ਮਿਹਨਤ ਮੁਸ਼ੱਕਤ ਕਰਨ ਦੇ ਲਈ, ਤੁਸੀਂ ਉਹਨਾਂ ਨੂੰ ਮੋੜ ਲਿਆਓ, ਇੰਨੀ ਬੜੀ ਫਤਿਹ ਤੁਹਾਡੇ ਵਾਸਤੇ, ਕਿਉਂਕਿ PUNJAB ਇਸ ਵੇਲੇ ਤਾਲਿਬਾਨ ਬਣਦਾ ਜਾ ਰਿਹਾ ਜਿਸ ਤਰੀਕੇ ਨਾਲ ਗੋਲੀਬਾਰੀ ਦੀਆਂ ਜਿਹੜੀਆਂ ਘਟਨਾਵਾਂ ਉਹ ਸਾਹਮਣੇ ਆ ਰਹੀਆਂ ਨੇ। ਇੱਕ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਕੈਨੇਡਾ ਤੋਂ ਇੱਕ ਔਰਤ PUNJAB ਜਾਂਦੀ ਹੈ। ਆਪਾਂ ਅਕਸਰ ਦੇਖਦੇ ਹਾਂ ਕਿ NRI ਜਿਹੜਾ ਇਹਨਾਂ ਦਿਨਾਂ ਦੇ ਵਿੱਚ ਘਾਹਾਂ ਘੱਤਦੇ ਨੇ PUNJAB ਵੱਲ ਵਿਆਹਾਂ ਸ਼ਾਦੀਆਂ ਤੇ, ਲੋਹੜੀ ਦੇ ਮੌਕਿਆਂ ਤੇ, ਤਾਂ ਉੱਥੇ ਇਸ ਔਰਤ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਚੁਗਾਵਾਂ ਸਾਹਿਬ, ਕੌਣ ਜ਼ਿੰਮੇਵਾਰ? ਸਰਕਾਰ ਜ਼ਿੰਮੇਵਾਰ? ਕੌਣ ਲੋਕ ਜ਼ਿੰਮੇਵਾਰ ਨੇ ਜਿਹੜੀਆਂ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਰੋਕਦੇ ਨਹੀਂ ਹੈਗੇ? ਵੱਡੇ ਵੱਡੇ ਬਿਆਨ ਤਾਂ ਦੇ ਦਿੰਦੇ ਨੇ ਕਿ ਬਾਈ ਜੀ ਆਹ ਲੋਕ ਮੁੜਨਗੇ, ਗੋਰੇ ਲੋਕ ਮੁੜਨਗੇ, ਅਸੀਂ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਤੁਸੀਂ ਲਾਅ ਐਂਡ ਆਰਡਰ ਤਾਂ ਸਥਿਤੀ ਠੀਕ ਕਰੋ, ਫੇਰ ਹੀ ਕੋਈ ਮੁੜੂਗਾ ਤੁਹਾਡੇ PUNJAB ਵੱਲ ਜੀ।
ਬਿਲਕੁਲ ਚੰਦ ਸਾਹਿਬ, ਇਹ ਇੱਕ ਬਹੁਤ ਹੀ ਵੱਡੀ ਵਾਰਦਾਤ ਜਿਹੜੀ ਵਾਪਰੀ ਹੈਗੀ ਹੈ। ਕੈਨੇਡਾ ਤੋਂ ਗਈ ਹੋਈ ਔਰਤ ਜਿਹੜੀ ਆ ਆਪਣੇ ਕਹਿੰਦੇ ਆ ਕਿ ਆਪਣੇ ਘਰ ਜਾਂਦੀ ਹੈ ਤੇ ਇੱਥੋਂ ਛੱਡ ਛਡਾ ਕੇ ਉੱਥੇ ਪਹੁੰਚਦੀ ਹੈ, ਆਪਣਾ ਕੋਈ ਕੰਮਕਾਰ ਉੱਥੇ ਖੋਲ੍ਹਦੀ ਹੈ, ਪਰ ਉਹਦੇ ਨਾਲ ਬਹੁਤ ਹੀ ਇੱਕ ਮਾੜੀ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਕਪੂਰਥਲੇ ਜ਼ਿਲ੍ਹੇ ਤੋਂ ਇਹ ਖਬਰ ਆ ਰਹੀ ਹੈ, PUNJAB ਦੇ ਜ਼ਿਲ੍ਹੇ ਤੋਂ। ਸੋ ਕਪੂਰਥਲੇ ਵਿਖੇ ਵੱਡੀ ਵਾਰਦਾਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇੱਥੋਂ ਦੇ ਸੀਨਪੁਰਾ ਮੁਹੱਲੇ ਤੋਂ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਇੱਕ 48 ਸਾਲਾ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਮ੍ਰਿਤਕਾ ਦੀ ਪਛਾਣ ਜਿਹੜੀ ਹੈ ਹੇਮਪ੍ਰੀਤ ਕੌਰ ਵਜੋਂ ਹੋਈ ਹੈ, ਜੋ ਕਿ ਕਰੀਬ 1 ਮਹੀਨਾ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਪਰਤੀ ਸੀ। ਉਸ ਨੇ ਇੱਕ ਦਿਨ ਪਹਿਲਾਂ ਹੀ ਆਪਣਾ ਸਲੂਨ ਜਿਹੜਾ ਹੈ ਉਹ ਸ਼ੁਰੂ ਕੀਤਾ ਸੀਗਾ। ਵਾਰਦਾਤ ਦਾ ਵੇਰਵਾ ਤੇ ਜਾਣਕਾਰੀ ਅਨੁਸਾਰ ਇਹ ਘਟਨਾ ਸ਼ਾਮ ਜਿਹੜੀ ਹੈ ਕਰੀਬ 5-4 ਵਜੇ ਵਾਪਰੀ ਹੈ। ਦੋ ਹਮਲਾਵਰ ਮੋਟਰਸਾਈਕਲਾਂ ਤੇ ਆਏ ਸਨ। ਡੀਐਸਪੀ ਸ਼ੀਤਲ ਸਿੰਘ ਨੇ ਦੱਸਿਆ ਕਿ ਜਦੋਂ ਹੇਮਪ੍ਰੀਤ ਕੌਰ ਘਰ ਵਿੱਚ ਇਕੱਲੀ ਸੀ ਤਾਂ ਇੱਕ ਹਮਲਾਵਰ ਜਿਹੜਾ ਹੈ ਘਰ ਦੇ ਅੰਦਰ ਦਾਖਲ ਹੋਇਆ ਅਤੇ ਉਸ ਨੇ ਕਰੀਬ 4 ਰਾਉਂਡ ਫਾਇਰਿੰਗ ਕੀਤੀ। ਮੁਹੱਲੇ ਦੇ ਇੱਕ ਵਿਅਕਤੀ ਨੇ ਹਮਲਾਵਰ ਨੂੰ ਰੋਕਣ ਲਈ ਘਰ ਦਾ ਗੇਟ ਵੀ ਬੰਦ ਕਰ ਦਿੱਤਾ। ਕੋਸ਼ਿਸ਼ ਬੜੀ ਕੀਤੀ ਪਰ ਮੁਲਜ਼ਮ ਜਿਹੜਾ ਸੀਗਾ ਉਹ ਹਵਾਈ ਫਾਇਰਿੰਗ ਕਰਦਾ ਹੋਇਆ ਆਪਣੇ ਸਾਥੀ ਨਾਲ ਫਰਾਰ ਹੋਣ ਵਿੱਚ ਕਾਮਯਾਬ ਹੋ ਗਿਆ। ਦੱਸਿਆ ਜਾ ਰਿਹਾ ਕਿ ਹੇਮਪ੍ਰੀਤ ਕੌਰ ਜਿਹੜੀ ਹੈ ਇਹ ਆਪਣੇ ਪਤੀ ਦੇ ਨਾਲ ਤਲਾਕ ਲੈ ਕੇ ਤੇ ਕੈਨੇਡਾ ਤੋਂ ਵਾਪਸ ਆ ਗਈ ਹੈ। ਉਸ ਦਾ ਪਤੀ ਅਤੇ ਪੁੱਤਰ ਇਸ ਸਮੇਂ ਵਿਦੇਸ਼ ਵਿੱਚ ਹੀ ਰਹਿ ਰਹੇ ਸਨ।
ਵਾਰਦਾਤ ਤੋਂ ਬਾਅਦ ਇਲਾਕੇ ਵਿੱਚ ਵੀ ਹੁਣ ਸਹਿਮ ਦਾ ਮਾਹੌਲ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਪੁਲਿਸ ਦੀ ਜਿਹੜੀ ਕਾਰਵਾਈ ਹੁਣ ਤੱਕ ਹੋਈ ਆ, ਘਟਨਾ ਦੀ ਸੂਚਨਾ ਮਿਲਦੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੇ ਇਲਾਕੇ ਨੂੰ ਘੇਰ ਲਿਆ। ਫੋਰੈਂਸਿਕ ਜਿਹੜੀ ਟੀਮ ਹੈ ਉਹ ਘਟਨਾ ਸਥਾਨ ਤੇ ਸਬੂਤ ਇਕੱਠੇ ਕੀਤੇ ਗਏ। ਡੀਐਸਪੀ ਸ਼ੀਤਲ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮੁਲਜ਼ਮਾਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਵਿਸ਼ੇਸ਼ ਟੀਮਾਂ ਦਾ ਗਠਨ ਵੀ ਕੀਤਾ ਗਿਆ। ਪਰ ਪੁਲਿਸ ਇਸ ਗੱਲ ਦੀ ਵੀ ਜਾਂਚ ਕਰ ਰਹੀ ਹੈ ਕਿ ਫਾਇਰਿੰਗ ਦੇ ਅਸਲ ਕਾਰਨ ਕੀ ਸਨ, ਕੋਈ ਇਹਦੇ ਪਿੱਛੇ ਕੀ ਘਟਨਾ ਹੈਗੀ ਹੈ, ਕਿਸੇ ਨੇ ਇਹ ਕੰਮ ਭਾੜੇ ਦੇ ਕਾਤਲਾਂ ਕੋਲੋਂ ਕਰਵਾਇਆ ਜਾਂ ਇਹਦੇ ਪਿੱਛੇ ਕੋਈ ਹੋਰ ਮਨੋਰਥ ਸੀਗਾ। ਕਿਉਂਕਿ ਜਿਹੜੀ ਇਹ ਖਬਰ ਸਾਹਮਣੇ ਆਈ ਹੈ ਝੰਡ ਸਾਹਿਬ, ਜਦੋਂ ਕਿ ਉਹਦਾ ਜਿਹੜਾ ਵਿਆਹ ਹੋਇਆ ਸੀਗਾ ਕੈਨੇਡਾ ਦੇ ਵਿੱਚ, ਉਹਦਾ ਤਲਾਕ ਹੋ ਚੁੱਕਾ ਆ ਤੇ ਪਰ ਹੁਣ ਉਹ PUNJAB ਆਪਣੇ ਕਹਿ ਲਓ ਕਿ ਆਪਣੇ ਘਰ ਰਹਿਣ ਵਾਸਤੇ ਪਹੁੰਚ ਗਈ ਸੀ ਤੇ ਆਪਣਾ ਬਿਜ਼ਨਸ ਉਹਨੇ ਸ਼ੁਰੂ ਕੀਤਾ ਸੀ। ਬਾਕੀ ਤੁਸੀਂ ਜਿਹੜਾ ਜ਼ਿਕਰ ਕੀਤਾ ਆ, PUNJAB ਦੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਆ ਕਿ ਉੱਥੇ ਵਿਦੇਸ਼ੀਆਂ ਨੇ ਤੇ ਜਾ ਕੇ ਕੀ ਉੱਥੇ ਕੰਮਕਾਰ ਕਰਨੇ ਸੀ, ਕੀ ਨੌਕਰੀਆਂ ਕਰਨੀਆਂ ਸੀਗੀਆਂ। ਜਿਹੜੇ ਆਪਣੇ ਦੇਸ਼ ਦੇ ਹੀ ਬੰਦੇ ਬੈਠੇ ਆ ਉਹੀ ਸੇਫ ਨਹੀਂ ਹੈਗੇ, ਤਾਂ ਤੁਸੀਂ ਭਲਿਓ ਮਾਨਸੋ ਬਾਕੀਆਂ ਦੀ ਤਾਂ ਕੀ ਸੁਰੱਖਿਆ ਕਰਨੀ ਆ।
ਜੀ।
ਇਹੋ ਹੀ ਮੁੱਖ ਮੰਤਰੀ ਸਾਹਿਬ ਜਿਹੜੇ ਬਾਰ-ਬਾਰ ਜਦੋਂ ਚਾਹੇ ਕਾਂਗਰਸ ਦੀ ਸਰਕਾਰ ਸੀ ਚਾਹੇ ਅਕਾਲੀਆਂ ਦੀ ਸਰਕਾਰ ਸੀਗੀ, ਇਹ ਬੋਲਦੇ ਰਹਿੰਦੇ ਹੁੰਦੇ ਸੀ ਤੇ ਬੜਾ ਮੂੰਹ ਜਿਹਾ ਵਿੰਗਾ ਕਰਕੇ ਬੋਲਦੇ ਹੁੰਦੇ ਸੀਗੇ, ਸਾਨੂੰ ਤਾਂ ਉਦਾਂ ਬੋਲਣਾ ਨਹੀਂ ਆਉਂਦਾ, ਜਿੱਦਾਂ ਦੀਆਂ ਇਹ ਆਵਾਜ਼ਾਂ ਕੱਢ ਕੱਢ ਕੇ ਬੋਲਦੇ ਹੁੰਦੇ ਸੀਗੇ ਤੇ ਦੱਸਦੇ ਹੁੰਦੇ ਸੀ ਲੋਕਾਂ ਨੂੰ ਕਿ ਜਿਨ੍ਹਾਂ ਦੇ ਕੋਲ ਹੋਮ ਮਿਨਿਸਟਰੀ ਹੈ, ਕਹਿੰਦੇ ਆ ਉਹਨਾਂ ਨੂੰ ਤਾਂ ਅਸਤੀਫੇ ਦੇ ਦੇਣੇ ਚਾਹੀਦੇ ਆ ਕਿ ਇਹਨਾਂ ਦੇ ਰਾਜ ਵਿੱਚ ਗੋਲੀਆਂ ਚੱਲਦੀਆਂ, ਇਹਨਾਂ ਦੇ ਰਾਜਾਂ ਦੇ ਵਿੱਚ ਕਹਿੰਦੇ ਆ ਵੀ ਗੈਂਗਸਟਰ ਪਲਦੇ ਆ। ਇਹੋ ਹੀ ਆ ਹੁਣ ਗੈਂਗਸਟਰ ਕਿੱਥੋਂ ਆਉਂਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। 4 ਸਾਲ ਹੋ ਗਏ ਇਹਨਾਂ ਦੇ ਕੋਲ, ਗੈਂਗਸਟਰ ਵਧੇ ਆ, ਘਟੇ ਤਾਂ ਕੋਈ ਹੈ ਨਹੀਂ। ਹਾਂ, ਨਵੇਂ ਜ਼ਰੂਰ ਹੋਰ ਗੈਂਗਸਟਰ ਬਣ ਗਏ ਜਾਂ ਤੇ ਫਿਰ ਇਹਨਾਂ ਨੇ ਬਣਾਏ ਆ, ਜਿਹੜੇ ਪੁਰਾਣੇ ਆ ਮੈਨੂੰ ਲੱਗਦਾ ਉਹ ਤਾਂ ਕਿਸੇ ਹੋਰ ਸਿਰੇ ਸੁਰੇ ਲੱਗ ਗਏ ਆ, ਉਹਨਾਂ ਨੂੰ ਵੀ ਮਨਾ ਮਨੂ ਕੇ ਇਹਨਾਂ ਨੇ ਆਪਣੇ ਨਾਲ ਲਾ ਲਿਆ। ਬਾਕੀ ਕੁਝ ਨਵੇਂ ਇਹਨਾਂ ਨੇ ਆਪ ਪੈਦਾ ਕਰ ਲਿਆ, ਕਿਉਂਕਿ ਇਹਨਾਂ ਨੂੰ ਵੀ ਤਾਂ ਲੋੜ ਹੀ ਹੈ। ਸਰਕਾਰਾਂ ਗੈਂਗਸਟਰਾਂ ਤੋਂ ਬਿਨਾਂ ਤਾਂ ਲੱਗਦਾ ਚੱਲਦੀਆਂ ਨਹੀਂ। ਬਾਕੀ ਜਿਹੜੇ PUNJAB ਦੇ ਹਾਲਾਤ ਆ, ਤੁਸੀਂ ਤਾਲਿਬਾਨ ਵਰਗੇ ਕਹਿ ਦਿੱਤੇ ਆ, ਸਥਿਤੀ ਜਿਹੜੀ ਆ ਬਦ ਤੋਂ ਬਦਤਰ ਹੋਈ ਪਈ ਹੈ। ਉੱਥੇ ਕਹਾਣੀ ਉਲਟ ਚੱਲਦੀ ਪਈ ਹੈ, ਜਿਹੜਾ ਮੂੰਹੋਂ ਬੋਲਦਾ ਉਹ ਤੇ ਚੁੱਕ ਕੇ ਪਰਚਾ ਕਰ ਦਿੰਦੇ ਆ। ਜਿਹੜਾ ਕਹਿੰਦਾ ਆ ਕਿ PUNJAB ਦੇ ਹਾਲਾਤ ਨਹੀਂ ਸਹੀ, ਜਿਹੜਾ ਕਹਿੰਦਾ ਆ ਕਿ ਸਰਕਾਰ ਨਹੀਂ ਸਹੀ, ਜਿਹੜਾ ਕਹਿੰਦਾ ਆ ਕਿ ਸਰਕਾਰ ਦੇ ਕੰਮਾਂ ਕਾਜਾਂ ਤੇ ਆਓ ਗੱਲਬਾਤ ਕਰੀਏ, ਸਵਾਲ ਪੁੱਛੀਏ, ਉਹਨਾਂ ਨੂੰ ਇਹ ਕਿਸੇ ਨਾ ਕਿਸੇ ਡਰਾਵੇ ਤਰੀਕੇ ਨਾਲ ਕਿਸੇ ਦਾ ਚੈਨਲ ਬੰਦ ਕਰਤਾ, ਕਿਸੇ ਦਾ ਪੇਜ ਬੰਦ ਕਰਤਾ, ਬੜਾ ਕੁਝ ਚੱਲਦਾ ਪਿਆ।
ਬਿਲਕੁਲ ਬਿਲਕੁਲ
ਆ ਜਿਹੜੇ ਕਤਲ ਹੋ ਰਹੇ ਆ ਨਾ ਚੰਦ ਸਾਹਿਬ, ਹੁਣ ਤੁਸੀਂ ਦੱਸੋ ਵੀ ਜਿਹੜੇ ਲੋਕ ਇੱਥੋਂ ਇੰਨੇ ਨੇ ਡਿਪੋਰਟ ਹੋ ਕੇ ਜਾ ਰਹੇ ਆ, ਉਹਨਾਂ ਨੇ ਵੀ ਆਪਣੇ ਕੋਈ ਨਾ ਕੋਈ ਕਾਰੋਬਾਰ ਕਰਨੇ ਆ। ਹੁਣ ਜੇ ਕਿਸੇ ਦੇ ਨਾਲ ਕੋਈ ਮਾੜੀ ਮੋਟੀ ਕਿਸੇ ਦੀ ਰੰਜਿਸ਼ ਹੈ, ਇਹਦਾ ਮਤਲਬ ਕਿ ਉਹਦਾ ਕਤਲ ਕਰਤਾ ਜਾਊਗਾ ਤੇ ਸਰਕਾਰਾਂ ਜਿਹੜੀਆਂ ਉਹ ਲੋਕਾਂ ਦਾ ਕੋਈ ਵੀ ਵਾਲੀ ਵਾਰਸ ਨਹੀਂ ਬਣਨਗੀਆਂ ਤੇ ਫਿਰ ਹਾਲਾਤ ਕਿੱਧਰ ਨੂੰ ਜਾ ਰਹੇ?
ਬਿਲਕੁਲ। ਇੱਕ ਤੇ ਲੋਕਾਂ ਹਾਂ, ਇੱਕ ਤੇ ਲੋਕਾਂ ਨੇ ਵੀ ਨਾ ਹੁਣ ਦੇਖੋ, ਜੇ ਕੋਈ ਵੈਰ ਵਿਰੋਧ ਹੈਗਾ ਨਾ, ਅੱਗੇ ਡਾਂਗ ਸੋਟੇ ਚੱਲਦੇ ਹੁੰਦੇ ਸੀ ਆਪਸ ਦੇ ਵਿੱਚ, ਤਾਂ ਪਤਾ ਲੱਗ ਜਾਂਦਾ ਹੁੰਦਾ ਸੀਗਾ ਵੀ ਚਲੋ ਵੀ ਆਪਸ ਦੇ ਵਿੱਚ ਲੜੇ ਆ, ਕਿਸੇ ਦੀ ਲੱਤ ਟੁੱਟ ਗਈ, ਬਾਂਹ ਟੁੱਟ ਗਈ, ਸਿਰ ਪਾੜ ਗਿਆ। ਤੇ ਹੁਣ ਇਹ ਜਿਹੜੇ ਭਾੜੇ ਦੇ ਕਾਤਲ ਆ ਨਾ, ਇਹਨਾਂ ਦੇ ਕੋਲੋਂ 10-15 ਹਜ਼ਾਰ ਰੁਪਇਆ ਦੇ ਕੇ ਇਹ ਉਹੀ ਲੋਕ ਨੇ ਜਿਹੜੇ ਨਸ਼ੇ ਦੇ ਆਦੀ ਨੇ, ਜਿਹੜੇ ਚੈਨ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤੇ ਉਹੀ ਲੋਕ ਇਸ ਤਰ੍ਹਾਂ ਦੀਆਂ ਘਟਨਾਵਾਂ ਨਸ਼ੇ ਦੇ ਲੋਰ ਦੇ ਵਿੱਚ ਉਹਨਾਂ ਦਾ ਟਾਈਮ ਸਰਦਾ, ਹਫ਼ਤਾ 10 ਦਿਨ ਲੰਘ ਜਾਣੇ ਆ ਤੇ ਫਿਰ ਕੋਈ ਹੋਰ ਦੇਖ ਲੈਣਗੇ, ਕੋਈ ਹੋਰ ਇਸ ਤਰ੍ਹਾਂ ਦਾ ਕਾਰਾ ਕਰ ਲੈਣਗੇ, ਇਹੋ ਹੀ ਲੋਕ ਕਰਦੇ ਨੇ। ਦੂਜੀ ਚੀਜ਼ ਚੁਗਾਵਾਂ ਸਾਹਿਬ ਇੱਕ ਬਹੁਤ ਅਹਿਮ ਹੈਗੀ ਆ, ਦੇਖੋ ਉਹਦੇ ਇੱਕ ਨਾ ਗੁਰਦਾਸ ਮਾਨ ਦੀ ਸ਼ਾਇਦ ਫਿਲਮ ਸੀਗੀ ਦੇਸ਼ ਹੋਇਆ ਪਰਦੇਸ, ਉਹ ਨੇੜੇ ਤੇੜੇ 1984 ਦੇ ਆਸ-ਪਾਸ ਦੀ ਹੈ, 90 ਦੇ ਦਹਾਕੇ ਦੀ ਜਾਂ 92 93 ਦੀ ਉਹ ਦੌਰ ਦੀ ਕਹਾਣੀ ਹੈਗੀ ਹੈ ਕਿ ਇੱਕ ਨੌਜਵਾਨ ਜਿਹੜਾ ਹੈ ਉੱਥੋਂ ਡਰਦਾ ਹੋਇਆ ਕੈਨੇਡਾ ਪਹੁੰਚ ਜਾਂਦਾ, ਉੱਥੇ ਅਸਾਈਲਮ ਲੈਂਦਾ ਹੈ, ਤਾਂ ਫਿਰ ਪਿੱਛੇ ਕੋਈ ਉਹਦੇ ਕਹਿ ਸੁਣੀ ਹੋ ਜਾਂਦੀ ਹੈ ਤੇ ਉਹ ਬਾਰਡਰ ਟੱਪ ਕੇ ਨੇਪਾਲ ਦਾ ਆਪਣੇ ਦੇਸ਼ ਪਰਤਦਾ ਤੇ ਪੁਲਿਸ ਵਾਲੇ ਉਹਨੂੰ ਗੋਲੀ ਮਾਰ ਕੇ ਮਾਰ ਦਿੰਦੇ ਆ। ਤੇ ਉਹ ਫਿਲਮ ਦਾ ਨਾਮ ਸੀਗਾ ਦੇਸ ਹੋਇਆ ਪਰਦੇਸ, ਕਿ ਆਪਣਾ ਦੇਸ਼ ਹੀ ਜਿਹੜਾ ਉਹ ਪਰਦੇਸ ਹੋਇਆ, ਐਂਡ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖੋ ਕਿ ਇਸ ਦੇ ਵਿੱਚ ਵੀ ਹੁਣ ਜਿਹੜੇ ਕੈਨੇਡਾ ਤੋਂ ਇਹ ਕੁੜੀ ਗਈ ਹੈ, ਉਹਦੇ ਪਰਿਵਾਰਕ ਮੈਂਬਰ ਵੀ ਇਹੀ ਕਹਿੰਦੇ ਹੋਣੇ ਆ ਕਿ ਕੁੜੀਏ ਚੰਗੀ ਰਹਿੰਦੀ, ਤੂੰ ਕੈਨੇਡਾ ਹੀ ਰਹਿੰਦੀ ਤਾਂ ਸ਼ਾਇਦ ਤੇਰੀ ਜਾਨ ਬਖਸ਼ੀ ਜਾਂਦੀ। ਤੇ ਵੈਸਟਰਨ ਕੰਟਰੀਆਂ ਦੇ ਵਿੱਚ ਫਿਰ ਵੀ ਹਜੇ ਫਰਕ ਹੈਗਾ, ਤੇ ਉੱਥੇ ਜੋ ਹਾਲਾਤ ਬਣਦੇ ਜਾ ਰਹੇ ਨੇ ਬਹੁਤ ਚਿੰਤਾਜਨਕ ਹੈ, ਖਾਸ ਕਰਕੇ ਸਾਡੀਆਂ ਸਰਕਾਰਾਂ, ਕਿਉਂਕਿ ਲਾਅ ਐਂਡ ਆਰਡਰ ਦੀ ਸਥਿਤੀ ਵਾਸਤੇ ਕੋਈ ਪੈਸਾ ਨਹੀਂ ਲੱਗਦਾ। ਜਿੱਥੇ ਅਸੀਂ ਕਹਿੰਦੇ ਹਾਂ ਕਿ PUNJAB ਕਰਜ਼ਾਈ ਹੋ ਜਾ ਰਿਹਾ ਹੈ, ਫ੍ਰੀ ਵੀ ਤੁਸੀਂ ਵੰਡੀ ਜਾ ਰਹੇ ਹੋ, ਪਰ ਇਹਦੇ ਉੱਪਰ ਕੋਈ ਫੰਡਿੰਗ ਨਹੀਂ ਲੱਗਦੀ। ਇਹਦੇ ਉੱਪਰ ਤਾਂ ਤੁਹਾਡੀ ਨੀਤੀ ਹੋਣੀ ਚਾਹੀਦੀ ਹੈ, ਨੀਅਤ ਹੋਣੀ ਚਾਹੀਦੀ ਹੈ, ਫਿਰ ਤੁਸੀਂ ਸਾਰਾ ਕੁਝ ਜਿਹੜਾ ਉਹ ਦਰੁਸਤ ਕਰ ਸਕਦੇ ਹੋ।
ਉਹ ਬਿਲਕੁਲ ਚੰਨ ਸਾਹਿਬ, ਇਹ ਜਿੰਨੇ ਵੀ ਮਸਲੇ ਹੁੰਦੇ ਨੇ, ਜਿਹੜੀਆਂ ਹੁਣ ਸਰਕਾਰਾਂ ਬਣੀਆਂ ਹੋਈਆਂ ਨੇ, ਜਦੋਂ ਇਹ ਸਰਕਾਰ ਦਾ ਹਿੱਸਾ ਨਹੀਂ ਸੀ ਨਾ, ਉਦੋਂ ਇਹਨਾਂ ਨੂੰ ਸਾਰਾ ਕੁਝ ਇਹ ਬੁਰਾ ਲੱਗਦਾ ਸੀਗਾ, ਸਾਰਾ ਕੁਝ ਮਾੜਾ ਲੱਗਦਾ ਸੀਗਾ, ਸਾਰੇ ਕੁਝ ਵਿੱਚ ਸੁਧਾਰ ਚਾਹੀਦਾ ਸੀਗਾ। ਤੇ ਜਦੋਂ ਹੁਣ ਇਹ ਖੁਦ ਕੁਰਸੀ ਦੇ ਉੱਪਰ ਬੈਠੇ ਆ, ਖੁਦ ਸੱਤਾ ਦੇ ਵਿੱਚ ਹੈ, ਇਹ ਹੁਣ ਉਹ ਕੋਈ ਗੱਲ ਹੀ ਨਹੀਂ ਕਰਦੇ। ਇਹ ਤਾਂ ਇਹਨਾਂ ਨੂੰ ਕੋਈ ਗੱਲ ਪੁੱਛ ਲੈਂਦਾ ਆ ਤੇ ਪੁੱਠਾ ਜਵਾਬ ਦਿੰਦੇ ਆ। ਇਹ ਤਾਂ ਕਹਿੰਦੇ ਪੁੱਛਣ ਵਾਲੀ ਚੀਜ਼ ਹੀ ਨਹੀਂ, ਕਿੱਥੇ ਲਾਅ ਆਰਡਰ ਖਰਾਬ ਹੈ, ਦੱਸੋ ਵਿਖਾਓ ਕਿੱਥੇ ਹੈ। ਇਹਨਾਂ ਨੂੰ ਵਿਖਾਓ ਕਿੱਥੋਂ? ਇਹਨਾਂ ਦੇ ਘਰਦਿਆਂ ਦੇ ਨਾਲ ਕੋਈ ਗੱਲ ਵਾਪਰੇ ਤੇ ਫਿਰ ਬੰਦਾ ਕਵੇ, ਕਿਉਂਕਿ ਹੁਣ ਜਿੰਨਾ ਬਗਾਨਿਆਂ ਦੇ ਜੀ ਜਾ ਰਹੇ ਆ, ਦੇਖੋ ਇਹਨਾਂ ਨੂੰ ਕੀ ਫਰਕ ਪੈਂਦਾ। ਇਹਨਾਂ ਦੇ ਕੋਲ ਤਾਂ ਹਜ਼ਾਰ ਹਜ਼ਾਰ ਬੰਦਿਆਂ ਦੀ ਸਿਕਿਉਰਿਟੀ ਹੈ, ਮਾਂ ਦੇ ਕੋਲ, ਭੈਣ ਕੋਲ ਤੇ ਹੋਰ ਰਿਸ਼ਤੇਦਾਰਾਂ ਦੇ ਕੋਲ। ਇਹਨਾਂ ਦੇ ਕੋਲ ਤਾਂ ਚਿੜੀ ਵੀ ਨਹੀਂ ਫਰ ਮਾਰ ਸਕਦੀ। ਬਾਕੀ ਜਿਹੜੀ ਜਨਤਾ, ਆਮ ਜਨਤਾ ਆ, ਜਿਨ੍ਹਾਂ ਦੇ ਟੈਕਸ ਦਾ ਪੈਸਾ ਇਹ ਲੁੱਟੀ ਜਾਂਦੇ ਨੇ, ਦਿੱਲੀ ਤੋਂ ਲਿਆ ਕੇ ਲਾਲੇ ਲੋਕਾਂ ਦੇ ਸਿਰ ਤੇ ਬਿਠਾ ਤੇ ਪੰਜਾਬੀਆਂ ਦੇ। ਇਹ ਪੰਜਾਬੀ ਜਿਹੜੇ ਨੇ, ਇਹ ਕੌਮ ਜਿਹੜੀ ਹੈਗੀ ਜੁਝਾਰੂਆਂ ਦੀ ਕੌਮ ਹੈ। ਮੇਰੇ ਹਿਸਾਬ ਨਾਲ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਜਿਹੜੇ ਤੁਹਾਨੂੰ ਸ਼ਬਸ਼ਬਾਗ ਦਿਖਾ ਕੇ ਇਹ 32 ਦੰਦਾਂ ਦੀ ਜੀਭ ਜਿਹੜੀ ਹੈ ਇਹ ਤੁਹਾਡੀ ਨਹੀਂ ਬਣੀ, ਇਹ ਉਹਨਾਂ ਲਾਲਿਆਂ ਦੀ ਬਣ ਗਈ। ਜੇ PUNJAB ਦੇ ਹਾਲਾਤ ਜਿਹੜੇ ਬਣੇ ਪਏ ਆ ਨਾ ਸਰਦਾਰ ਜੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕ ਦੇਖਦੇ ਪਏ ਆ, ਪਰ ਲੋਕ ਕਰਨ ਕੀ? ਲੋਕ ਤਾਂ ਇਸ ਗੱਲੋਂ ਹੀ ਸ਼ਰਮ ਦੇ ਮਾਰੇ ਨਹੀਂ ਬੋਲਦੇ ਕਿ ਹਾਏ ਕਰੀਏ ਕੀ, ਬਣਾਏ ਤਾਂ ਆਪ ਹੀ ਸੀਗੇ, ਆਪ ਹੀ ਤੇ ਵੋਟਾਂ ਪਾ ਕੇ ਇਹਨਾਂ ਨੂੰ ਅੱਗੇ ਕੀਤਾ ਸੀਗਾ ਵੀ ਆ ਜਾਓ ਤੁਸੀਂ ਸੁਧਾਰ ਲਓ, ਜਿਹੜਾ 70 ਸਾਲਾਂ ਵਿੱਚ ਨਹੀਂ ਕਰ ਸਕੇ ਤੁਸੀਂ ਕਰ ਲਓ। ਇਹਨਾਂ ਨੇ ਪਤੰਦਰਾਂ ਨੇ ਉਲਟ ਕੰਮ ਕਰਤਾ, ਜਿਹੜਾ ਉਹਨਾਂ ਨੇ 70 ਸਾਲਾਂ ਵਿੱਚ ਜਿਹੜਾ ਨਹੀਂ ਕੀਤਾ ਸੀ ਨਾ ਮਾੜਾ ਕੰਮ, ਇਹਨਾਂ ਨੇ ਉਹ ਵੀ ਕਰਕੇ ਵਿਖਾਤਾ ਵੀ ਆਹ ਕਰਨਾ। ਉਸੇ ਕਹਿੰਦੇ ਸੀਗੇ ਵੀ ਇਹਨਾਂ ਕੋਲ ਆਹ ਨਹੀਂ ਹੋਇਆ, ਅਸੀਂ ਹੁਣ PUNJAB ਪੂਰਾ ਵੇਚਣ ਤੇ ਲਾਤਾ ਇਹਨਾਂ ਨੇ। ਵੇਖੋ ਜੀ ਇਹਨਾਂ ਦੀ ਹੋਲਡਿੰਗ ਦੇਖੋ, ਇੰਨੇ ਕੁ ਇਹਨਾਂ ਨੇ ਐਡਵਰਟਾਈਜ਼ਮੈਂਟ ਲਾਈ ਹੋਈ ਆ ਜਿੱਦਾਂ PUNJAB ਦੇ ਵਿੱਚ ਕਿ ਜਿੱਦਾਂ PUNJAB ਸਾਰਾ ਨਾ ਸ਼ੀਸ਼ ਮਹਿਲ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਆਹ ਰੰਗਲਾ PUNJAB, ਰੰਗਲਾ PUNJAB ਕੋਈ ਨਹੀਂ ਬਣਿਆ, PUNJAB ਗੋਲਿਸਤਾਨ ਬਣ ਗਿਆ, PUNJAB ਤਾਲਿਬਸਤਾਨ ਬਣ ਗਿਆ। ਉੱਥੇ ਤਾਂ ਹੁਣ ਆਪਣੀ ਜਾਨ ਦਾ ਖੌਅ ਬੰਦੇ ਨੂੰ ਬਣਿਆ ਹੋਇਆ ਵੀ ਪਤਾ ਨਹੀਂ ਕੱਲ ਨੂੰ ਕਿੰਨੇ ਆਣ ਕੇ ਕਿਹੜੇ ਚੁਰਾਹੇ ਤੇ ਕਿਹੜੇ ਕਿੰਨੇ ਘਰ ਵੜ ਕੇ ਕਿਹੜੇ ਕਿਸੇ ਦੇ ਬਿਜ਼ਨਸ ਤੇ ਵੜ ਕੇ ਗੋਲੀ ਠਾਹ ਮਾਰ ਕੇ ਮਾਰ ਕੇ ਤੇ ਗਾਂਹ ਜਾਣਾ। ਕਿਸੇ ਦੀ ਵੀ ਜਾਨ ਦੀ ਕੀਮਤ ਉੱਥੇ ਰਤੀ ਭਰ ਨਹੀਂ ਰਹਿ ਗਈ। ਇਸ ਕਰਕੇ ਲੋਕ ਜਿਹੜੇ ਆ ਆਪਣਾ ਪੜ੍ਹਿਆ ਆਪ ਵਿਚਾਰ ਲੈਣ, ਸਰਕਾਰਾਂ ਵੀ ਕੰਧ ਤੇ ਪੜ੍ਹਿਆ ਜਿਹੜਾ ਉਹ ਲਿਖਿਆ ਹੋਇਆ ਪੜ੍ਹ ਲੈਣ, ਕਿਉਂਕਿ ਹੁਣ ਜਿਹੜਾ ਆ ਸਮਾਂ ਬਹੁਤਾ ਰਹਿ ਨਹੀਂ ਗਿਆ, ਸਾਲ ਖੰਡ ਰਹਿ ਗਿਆ ਤੇ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਲੋਕਾਂ ਦੇ ਸਾਹਮਣੇ ਹੁਣ ਆ ਰਹੀਆਂ।
ਬਿਲਕੁਲ ਜੀ, ਬਿਲਕੁਲ। ਸਾਲ ਵੀ ਚੁਗਾਵਾਂ ਸਾਹਿਬ ਕਿੱਥੇ ਰਹਿ ਗਿਆ, ਸੁੱਖ ਨਾਲ 6-7 ਮਹੀਨੇ ਰਹਿ ਗਏ। ਮਾਨ ਸਾਹਿਬ, ਜਿਹੜਾ ਹਰਾਏਪਨ ਦੀ ਤੁਸੀਂ ਡਿਮਾਂਡ ਕਰਦੇ ਸੀਗੇ ਨਾ ਕਿ ਖੁਦਾ ਨਾ ਖਾਸਤਾ ਕਿਤੇ ਹਰੇ ਪੈਨ ਦੇ ਜੋਗੇ ਹੋਏ ਤਾਂ ਅਸੀਂ ਦੱਸਾਂਗੇ ਕਿ ਹਰੇ ਪੈਨ ਦੇ ਨਾਲ ਲੋਕਾਂ ਦੇ ਲਈ ਨੀਤੀਆਂ ਕਿਹੋ ਜਿਹੀਆਂ ਤਿਆਰ ਕਰਦੇ ਆ। ਤੁਸੀਂ ਭਾਈ ਜੀ ਤਿਆਰ ਰਹੋ।
ਉਹਨੇ ਹਰੇ ਪੈਨ ਦੇ ਨਾਲ ਇਹਨਾਂ ਨੇ, ਹਰੇ ਪੈਨ ਦੇ ਨਾਲ ਇਹਨਾਂ ਨੇ ਬੜਾ ਕੁਝ ਲਿਖ ਦਿੱਤਾ ਜੀ। ਹਰੇ ਪੈਨ ਦੇ ਨਾਲ ਜ਼ਮੀਨਾਂ ਵੇਚਤੀਆਂ, ਹਰੇ ਪੈਨ ਦੇ ਨਾਲ ਇਹਨਾਂ ਨੇ ਲੋਕਾਂ ਦੇ ਸੁਪਨੇ ਵੇਚ ਦਿੱਤੇ, ਹਰੇ ਪੈਨ ਦੇ ਨਾਲ ਇਹਨਾਂ ਨੇ ਜਿਹੜੇ ਬਿੱਲ ਪਾਸ ਹੁੰਦੇ ਆ, ਜਿਹੜੀ ਇਹਨਾਂ ਨੇ ਕਹਿ ਲਓ ਕਿ ਇਹਨਾਂ ਦੀ ਜਿਹੜੀ ਪਾਰਟੀ ਹੈ ਦਿੱਲੀ ਤੋਂ ਸੋ ਕਾਲਡ ਜਿਹੜੇ ਉੱਥੋਂ ਆਪ ਸਾਰੇ ਹਾਰ ਗਏ ਆ, ਇਹਨਾਂ ਦੇ ਉੱਥੋਂ ਸਾਰਾ ਕੁਝ ਲੁੱਟ ਖਸੁੱਟ ਕੇ ਕੁਝ ਜੇਲ੍ਹਾਂ 'ਚ ਬੈਠੇ ਆ, ਬਾਕੀ ਸਾਰਾ ਕੁਝ ਉੱਥੋਂ ਸਾਫ ਸਫਾਈਆ ਹੋ ਗਿਆ। ਭਾਵੇਂ ਕਹਿ ਲਓ ਕਿ ਕਿੱਦਾਂ ਹੋਇਆ ਕਿਵੇਂ ਨਹੀਂ ਹੋਇਆ, ਜੇ ਚੰਗੇ ਕੰਮ ਕੀਤੇ ਹੁੰਦੇ ਇਹਨਾਂ ਨੇ ਉੱਥੇ ਦਿੱਲੀ ਵਿੱਚ ਤੇ ਇਹਨਾਂ ਦੀ ਸਰਕਾਰ ਉੱਥੇ ਕਾਇਮ ਰਹਿੰਦੀ। ਜੇ ਇਹਨਾਂ ਨੇ PUNJAB 'ਚ ਨਹੀਂ ਨਾ ਕੀਤੇ ਕੰਮ ਤੇ ਇਹਨਾਂ ਦੇ ਕੋਲੋਂ ਹਿਸਾਬ ਲੋਕੀ ਪੁੱਛਣਗੇ ਜਦੋਂ ਇਹ ਸੱਤਾ ਤੋਂ ਬਾਹਰ ਆਉਣਗੇ ਨਾ, ਫੇਰ ਵੇਖਣ ਵੀ ਹੁਣ ਕਿਹੜੀਆਂ ਜੈਡ ਸਿਕਿਉਰਟੀਆਂ 'ਚ ਬਾਅਦ 'ਚ ਰਹਿਣਾ ਇਹਨਾਂ ਨੇ। ਕਿਉਂਕਿ ਹੁਣ ਤਾਂ ਠੀਕ ਹੈ ਕੋਈ ਗੱਲ ਨਹੀਂ, ਪਰ ਕਹਿੰਦੇ ਆ ਵੀ ਕਦੇ ਚਾਚੇ ਦੀਆਂ ਕਦੇ ਬਾਬੇ ਦੀਆਂ, ਇਹ ਫਿਰ ਹੁੰਦੀਆਂ ਰਹਿੰਦੀਆਂ। BHAGWANT MANN ਸਾਹਿਬ ਆਪ ਹੀ ਕਿਹਾ ਕਰਦੇ ਸੀਗੇ ਕਿ ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਖੜ ਲਾਈ ਆ, ਮੈਂ ਹੁਣ ਇਹਨਾਂ ਨੂੰ ਕਹਿਣਾ ਨਹੀਂ ਚਾਹੁੰਦਾ। ਇਹ ਤਾਂ ਕਹਿੰਦੇ ਵੀ ਰੁੱਤ ਨਵਿਆਂ ਦੀ ਆਈ ਆ, ਨਵਿਆਂ ਨੇ ਆਣ ਕੇ ਉੱਥੇ ਕਿਹੜਾ ਝੰਡੇ ਝੁਲਾਤੇ ਆ, ਬਦ ਤੋਂ ਵੀ ਬਦਤਰ ਬਣਾਤਾ PUNJAB ਦੇ, ਰੰਗਲਾ PUNJAB ਨਹੀਂ ਕੰਗਲਾ PUNJAB ਬਣਾ ਕੇ ਰੱਖਤਾ ਇਹਨਾਂ ਨੇ।
ਹੁਣ ਉੱਥੇ ਬਿਲਕੁਲ।
ਬਿਲਕੁਲ ਚੁਗਾਵਾਂ ਸਾਹਿਬ, ਬਾਕੀ ਸਮਾਂ ਕਿਹੜਾ ਦੂਰ ਹੈ ਜੀ, ਲੋਕ ਕੰਧ ਤੇ ਲਿਖਿਆ ਆਪੇ ਪੜ੍ਹਾ ਦਿੰਦੇ ਹੁੰਦੇ ਆ। ਬਾਕੀ ਮਾਨ ਸਾਹਿਬ, ਇਹ ਜਿੰਨੀਆਂ ਕੁ ਲੋਕਾਂ ਨੇ ਤੁਹਾਡੇ ਤੋਂ ਆਸਾਂ ਲਗਾ ਕੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ 92 ਜਿਤਾਏ, ਤੁਸੀਂ ਵੀ ਉਸੇ ਲੀਹ ਤੇ ਪੈ ਗਏ ਜਿਹੜੀ ਲੀਹ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਚੱਲਦੇ ਸੀ। ਘੱਟ ਤੁਸੀਂ ਕੋਈ ਨਹੀਂ ਕੀਤੀ। ਜਿਹੜੇ ਮੁੱਦਿਆਂ ਤੋਂ ਤੁਸੀਂ ਬੋਲਦੇ ਸੀ, ਆਪ ਵੀ ਉਸੇ ਲੀਹ ਦੇ ਉੱਪਰ ਚੱਲ ਪਏ, ਜਿਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਮੈਨੂੰ ਤਾਂ ਆਮ ਆਦਮੀ ਪਾਰਟੀ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਲੱਗਦਾ ਹੈ। ਬਾਕੀ ਇਹਦੇ ਵਿੱਚ ਵੀ ਚੁਗਾਵਾਂ ਸਾਹਿਬ ਦੋ ਰਾਇ ਨਹੀਂ ਹੈ। ਦੇਖੋ, ਲੋਕ ਜਾਣਗੇ ਤੇ ਜਾਣਗੇ ਕਿੱਧਰ? ਤਿੰਨ ਪਾਰਟੀਆਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ। ਦੇਖੋ, ਕਾਂਗਰਸ ਵਾਲੇ, ਕਾਂਗਰਸ ਦੇ ਵਿੱਚ ਦੇਖੋ ਜਿਹੜੇ,
ਲੋਕ ਜੇ ਕਿਸੇ ਪਾਸੇ ਵੀ ਨਹੀਂ ਨਾ ਜਾਣਗੇ, ਜੇ ਲੋਕ ਕਿਸੇ ਪਾਸੇ ਵੀ ਨਾ ਜਾਣਗੇ, ਲੋਕ ਸਿਰਫ ਉਹਨਾਂ ਉਹਨਾਂ ਬੰਦਿਆਂ ਨੂੰ ਵੋਟਾਂ ਪਾਉਣਗੇ ਜਿਹੜੇ ਕਿਸੇ ਚੱਜ ਦੇ ਹੋਣਗੇ, ਫਿਰ ਰਲੀ ਮਿਲੀ ਸਰਕਾਰ ਹੀ ਬਣੂਗੀ, ਫਿਰ ਇਹ ਇਕੱਲੇ ਨਹੀਂ ਆਉਂਦੇ।
ਚਲੋ ਇਕੱਲੇ ਨਹੀਂ ਆਉਂਦੇ, ਪਰ ਚੱਕਰ ਦੱਸਾਂ ਕੀ ਹੈ, ਜਿਹੜਾ ਇਨਕਲਾਬ ਦੀ ਗੱਲ ਕਰਦੇ ਸੀ ਨਾ, ਉਹ PUNJAB ਦੇ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ 22 ਦੇ ਵਿੱਚ ਇਨਕਲਾਬ ਲਿਆਉਣ ਦੇ ਲਈ PUNJAB ਦੇ ਲੋਕਾਂ ਨੇ ਇੱਕ ਵੱਡਾ ਫਤਵਾ ਦੇ ਦਿੱਤਾ, ਔਰ ਇਹ ਉਹੀ PUNJAB ਹੈ ਜਿਹੜਾ ਵੱਖਰਾ ਹੋ ਕੇ ਤੁਰਦਾ ਹੈ ਪੂਰੇ ਦੇਸ਼ ਤੋਂ। ਤਾਂ ਉਹ ਤਾਂ ਪੰਜਾਬੀਆਂ ਨੇ ਕਰਤਾ, ਪਰ ਤੁਸੀਂ ਪੰਜਾਬੀਆਂ ਲਈ ਕੀ ਕੀਤਾ, ਉਹ ਸਭ ਤੋਂ ਵੱਡਾ ਸਵਾਲ ਹੈਗਾ। ਬਾਕੀ ਬਾਈ ਜੀ, ਜੇਕਰ ਤੁਸੀਂ ਚਾਹੁੰਦੇ ਹੋ ਮਾਨ ਸਾਹਿਬ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਵੀ ਸਰਕਾਰ ਬਾਈ 27 ਦੇ ਵਿੱਚ ਬਣੇਗੀ, ਸਭ ਤੋਂ ਪਹਿਲੀ ਚੀਜ਼ ਹੈ ਲੋਕਾਂ ਦੀ ਹਿਫਾਜ਼ਤ। ਜੇਕਰ ਲੋਕਾਂ ਦੀ ਹਿਫਾਜ਼ਤ ਨਹੀਂ ਤਾਂ ਫਿਰ ਬਾਕੀ ਤੁਹਾਡੇ ਕੰਮ ਕੀਤੇ, ਬਾਕੀ ਬਿਜਲੀ ਮੁਫਤ ਦਿੱਤੀ ਜਾਂ ਬਾਕੀ ਚੀਜ਼ਾਂ ਉਹ ਸੈਕੰਡਰੀ ਹੁੰਦੀਆਂ ਨੇ। ਜੇਕਰ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਨਾ, ਫਿਰ ਸਾਰਾ ਜਿਹੜਾ ਕੰਮ ਹੈ ਉਹ ਖਰਾਬ ਹੋ ਜਾਂਦਾ। ਜੇਕਰ ਬੰਦੇ ਦੀ ਜਾਨ ਹੀ ਨਹੀਂ ਰਹਿਣੀ ਤੇ ਉਹਨੇ ਫ੍ਰੀ ਵੀ ਨੂੰ ਕੀ ਕਰਨਾ, ਉਹਨੇ ਬਿਜਲੀ ਮੁਫਤ ਨੂੰ ਕੀ ਕਰਨਾ, ਉਹਨੇ ਕਿਹੜਾ ਏਸੀ ਥੱਲੇ ਬਹਿ ਜਾਣਾ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਚੀਜ਼ ਹੈ ਲਾਅ ਐਂਡ ਆਰਡਰ ਦੀ ਸਥਿਤੀ ਕਰਨਾ, ਉਹ ਬੇਕਾਬੂ PUNJAB ਦੇ ਵਿੱਚ ਹੁੰਦੀ ਜਾ ਰਹੀ ਹੈ। ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦਰਸ਼ਕੋ ਦੱਸਿਓ ਕਿ ਤੁਹਾਡੇ ਇਸ ਦੇ ਬਾਬਤ ਕੀ ਸਵਾਲ ਨੇ, ਕੀ ਪ੍ਰਸ਼ਨ ਹੈਗੇ ਨੇ, ਜਾਂ ਤੁਸੀਂ ਇਸ ਦੇ ਬਾਰੇ ਕੀ ਸੋਚਦੇ ਹੋ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ। ਧੰਨਵਾਦ ਤੁਹਾਡਾ।
ਧੰਨਵਾਦ।